ਆਮ ਆਦਮੀ ਪਾਰਟੀ ਮੁਰਦਾਬਾਦ! ਗਰੀਬਾਂ ਦਾ ਪੈਸਾ ਖਾਣਾ ਬੰਦ ਕਰੋ! ਬੰਦ ਕਰੋ ਜੀ, ਬੰਦ ਕਰੋ। ਗਰੀਬਾਂ ਨੂੰ ਲੁੱਟਣਾ ਬੰਦ ਕਰੋ! ਬੰਦ ਕਰੋ ਜੀ, ਬੰਦ ਕਰੋ। ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ! ਲਾਗੂ ਕਰੋ ਜੀ, ਲਾਗੂ ਕਰੋ। ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ! ਲਾਗੂ ਕਰੋ ਜੀ, ਲਾਗੂ ਕਰੋ। ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ! ਆਵਾਜ਼ ਦੋ! ਹਮੇਂ ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ! ਮੈਂ ਕਿਹਾ ਗਲੀ ਗਲੀ में शोर है, तुम कहना ਪੰਜਾਬ ਸਰਕਾਰ ਚੋਰ ਹੈ। ਗਲੀ ਗਲੀ में शोर ਹੈ, ਗਲੀ ਗਲੀ में ਸ਼ੋਰ ਹੈ। ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ! ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ! ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ! ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰਾਂ ਦੇ ਹੱਕਾਂ ਨੂੰ ਲੁੱਟਣਾ ਬੰਦ ਕਰੋ! ਭ੍ਰਿਸ਼ਟਾਚਾਰ ਬੰਦ ਕਰੋ! ਧੱਕੇਸ਼ਾਹੀਆਂ ਬੰਦ ਕਰੋ! ਮਜ਼ਦੂਰਾਂ ਦਾ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਯੂਨੀਅਨ ਜਿੰਦਾਬਾਦ! ਮਜ਼ਦੂਰ ਯੂਨੀਅਨ ਜਿੰਦਾਬਾਦ! ਇਨਕਲਾਬ ਜਿੰਦਾਬਾਦ! निकलो निकलो बाहर मकानों से, निकलो निकलो बाहर मकानों से। ਮਜ਼ਦੂਰਾਂ ਦਾ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦਾ ਏਕਤਾ ਜਿੰਦਾਬਾਦ! ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਇਨਕਲਾਬ ਜਿੰਦਾਬਾਦ! ਡਾਕਟਰ ਅੰਬੇਦਕਰ ਸਾਹਿਬ ਤੇਰੀ ਸੋਚ ਤੇ ਬੱਗਾ ਸਿੰਘ ਸੰਘਰਸ਼ ਕਰੋ, ਹਮ ਤੁਮਾਰੇ ਹਮ ਤੁਮਾਰੇ ਸਾਥ। ਬੱਗਾ ਸਿੰਘ ਜੀ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਬੱਗਾ ਸਿੰਘ ਜੀ ਅੱਗੇ ਵਧੋ, ਹਮ ਤੁਹਾਰੇ ਸਾਥ ਹੈ। ਚਿੱਟੇ ਬੰਗਲੇ ਨੀਲੇ ਮੋਰ, ਇਹ ਵੀ ਚੋਰ, ਇਹ ਵੀ ਚੋਰ। ਚਿੱਟੇ ਬੰਗਲੇ ਨੀਲੇ ਮੋਰ।
ਸਮੂਹ ਮਜ਼ਦੂਰ ਵੈਲਫੇਅਰ ਸਭਾ ਰਜਿਸਟਰਡ, ਦਫ਼ਤਰ ਵਾਲਮੀਕ ਰੋਡ, ਭਾਰਤ ਨਗਰ, ਫਿਰੋਜ਼ਪੁਰ ਸ਼ਹਿਰ। ਮੰਗ ਪੱਤਰ ਸੇਵਾ ਵਿਖੇ ਮਾਨਯੋਗ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਸ਼੍ਰੀਮਤੀ ਜੀ, ਬੇਨਤੀ ਹੈ ਕਿ ਸਮੂਹ ਪਿੰਡਾਂ ਦੇ ਮਨਰੋ- ਮਨਰੇਗਾ ਮਜ਼ਦੂਰ ਕਾਫੀ ਲੰਬੇ ਸ- ਅਰਸੇ ਤੋਂ ਕੰਮ ਕਰ ਰਹੇ ਹਨ, ਪਰੰਤੂ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਉਹਨਾਂ ਦੀ ਮਜ਼ਦੂਰੀ ਦੇ ਪੈਸੇ ਨਹੀਂ ਪਾਏ ਜਾ ਰਹੇ। ਸੋ ਕਿਰਪਾ ਕਰਕੇ ਕਾਨੂੰਨ ਅਨੁਸਾਰ ਪੰਦਰਾਂ ਦਿਨ ਦੇ ਅੰਦਰ ਅੰਦਰ ਪੈਸੇ ਪਾਉਣੇ ਹੁੰਦੇ ਹਨ, ਪਰੰਤੂ ਉਸ ਕਾਨੂੰਨ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਇਸ ਲਈ ਪੇਮੈਂਟ ਪਵਾ ਕੇ ਮਨਰੇਗਾ ਕਾਨੂੰਨ ਯਕੀਨੀ ਬਣਾਇਆ ਜਾਵੇ ਅਤੇ ਮਨਰੇਗਾ ਪ੍ਰਸ਼ਾਸਨ ਵੱਲੋਂ ਰਾਜਨੀਤਿਕ ਲੋਕਾਂ ਵੱਲੋਂ ਮਨਰੇਗਾ ਮਜ਼ਦੂਰਾਂ ਦਾ ਕੰਮ ਰੋਕਿਆ ਜਾਂਦਾ ਹੈ ਅਤੇ ਜਿਹੜੇ ਉਹਨਾਂ ਨਾਲ ਮਿਲੀ ਭੁਗਤ ਕਰਦੇ ਹਨ, ਉਹਨਾਂ ਦੀ ਨਜਾਇਜ਼ ਹਾਜ਼ਰੀਆਂ ਪਵਾਈਆਂ ਜਾਂਦੀਆਂ ਹਨ। ਅਸੀਂ ਇਸ ਸੰਬੰਧੀ ਕਈ ਵਾਰ ਉਹਨਾਂ ਦੀਆਂ ਫੋਟੋਆਂ ਮਾਸਟਰੋਲ ਸਮੇਤ ਜ਼ਿਲ੍ਹਾ ਹੈੱਡਕੁਆਟਰ ਪ੍ਰਸ਼ਾਸਨ ਨੂੰ ਮੁਹੱਈਆ ਵੀ ਕਰਵਾ ਚੁੱਕੇ ਹਾਂ, ਪਰੰਤੂ ਫਿਰ ਵੀ ਉਸ ਉੱਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਜਿਸ ਨਾਲ ਗਰੀਬੀ ਮਜ਼ਦੂਰਾਂ ਦਾ ਵਿੱਤੀ ਨੁਕਸਾਨ ਹੋ ਰਿਹਾ ਹੈ ਅਤੇ ਗਲਤ ਗਲਤ ਅਨਸਰ ਧੜੇ ਤੱਕ ਹੋ ਕੇ ਸਰਕਾਰ ਦੇ ਖਜ਼ਾਨੇ ਦੀਆਂ ਧੱਜੀਆਂ ਉਡਾ ਰਹੇ ਹਨ। ਕਿਰਪਾ ਕਰਕੇ ਇਸ ਉੱਪਰ ਰੋਕ ਲਗਾਈ ਜਾਵੇ ਅਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੋ ਪਿੰਡਾਂ ਦੇ ਪ੍ਰੋਜੈਕਟ ਪਾਸ ਹੁੰਦੇ ਹਨ, ਕਿੰਨੀ ਰਕਮ ਪਿੰਡ ਦੀ ਗ੍ਰਾਂਟ ਮਨਰੇਗਾ ਦੇ ਸੰਬੰਧ ਵਿੱਚ ਆਈ ਹੁੰਦੀ ਹੈ, ਉਸ ਦੀ ਪਿੰਡ ਅਤੇ ਦਫ਼ਤਰ ਵਿੱਚ ਸਾਂਝੀ ਜਗ੍ਹਾ ਵਿੱਚ ਗਿਣਤੀ ਲਗਾਈ ਜਾਵੇ ਤੇ ਲੋੜਵੰਦ ਮਜ਼ਦੂਰਾਂ ਨੂੰ ਪਤਾ ਲੱਗ ਸਕੇ ਕਿ ਸਰਕਾਰ ਵੱਲੋਂ ਕਿੰਨਾ ਪੈਸਾ ਆਇਆ ਹੈ ਅਤੇ ਕਿੰਨਾ ਕੰਮ ਕਰਨਾ ਹੈ। ਇਸ ਦੇ ਸੰਬੰਧ ਵਿੱਚ ਐਡੀਸ਼ਨਲ ਡਿਪਟੀ ਕਮਿਸ਼ਨਰ ਦਫ਼ਤਰ ਫਿਰੋਜ਼ਪੁਰ ਵਿਖੇ ਕਈ ਵਾਰ ਲਿਖਤੀ ਬੇਨਤੀ ਕੀਤੀ ਹੈ ਅਤੇ ਉਹਨਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਸਮੂਹ ਬਲਾਕਾਂ ਨੂੰ ਲੈਟਰਾਂ ਜਾਰੀ ਕਰਨ ਤੇ ਤੇ ਬਾਵਜੂਦ ਕੋਈ ਵੀ ਕਾਰਵਾਈ ਨਹੀਂ ਹੋਈ। ਮਨਰੇਗਾ ਪ੍ਰਸ਼ਾਸਨ ਨੇ ਕਾਫੀ ਲੰਮੇ ਸਮੇਂ ਤੋਂ ਹੜਤਾਲ ਕਰ ਰੱਖੀ ਹੈ, ਜਿਸ ਕਾਰਨ ਮਨਰੇਗਾ ਮਜ਼ਦੂਰਾਂ ਦਾ ਨੁਕਸਾਨ ਹੋ ਰਿਹਾ ਹੈ ਅਤੇ ਕਾਨੂੰਨ ਲੈਵਲ ਤੇ ਹੜਤਾਲ ਨਹੀਂ ਕਰ ਸਕਦੇ। ਇਸ ਹੜਤਾਲ ਨੂੰ ਖਤਮ ਕਰਕੇ ਮਨਰੇਗਾ ਦਾ ਕੰਮ ਚਲਾਇਆ ਜਾਵੇ। ਮਨਰੇਗਾ ਮਜ਼ਦੂਰ ਬਾਰ-ਬਾਰ ਦਫ਼ਤਰਾਂ ਵਿੱਚ ਗੇੜੇ ਮਾਰਦੇ ਹਨ, ਉਹਨਾਂ ਨੂੰ ਕੰਮ ਨਹੀਂ।
ਦਿੱਤਾ ਜਾਂਦਾ ਅਤੇ ਨਾ ਹੀ ਪੂਰਨ ਰੂਪ ਵਿੱਚ ਕਾਨੂੰਨ ਅਨੁਸਾਰ ਸਰਕਾਰੀ ਸਹੂਲਤਾਂ ਲਾਗੂ ਕਰਵਾਈਆਂ ਜਾਂਦੀਆਂ ਹਨ ਅਤੇ ਨਾ ਹੀ ਭਾੜਾ, ਕਿਰਾਇਆ, ਮੈਡੀਕਲ ਸਹੂਲਤਾਂ, ਨਾ ਹੀ ਸਰਕਾਰ ਵੱਲੋਂ ਲੈਟਰ ਜਾਰੀ ਹੋਇਆ ਕਿ ਮਜ਼ਦੂਰੀ ਤੋਂ ਇਲਾਵਾ ਦਸ ਪਰਸੈਂਟ ਖਰਚਾ ਵੀ ਮਜ਼ਦੂਰ ਨੂੰ ਲਾਗੂ ਕਰਵਾਇਆ ਜਾਵੇ ਅਤੇ ਜੇ ਡੀ ਸੀ ਅਤੇ ਪੰਚਾਇਤ ਡਾਇਰੈਕਟਰ ਵੱਲੋਂ ਸਮੇਂ-ਸਮੇਂ ਤੇ ਹਦਾਇਤਾਂ ਮਨਰੇਗਾ ਮਜ਼ਦੂਰਾਂ ਦੇ ਹੱਕ ਵਿੱਚ ਦਿੱਤੀਆਂ ਜਾਂਦੀਆਂ ਹਨ, ਪਰੰਤੂ ਹੇਠਲੇ ਪੱਧਰ ਤੇ ਲਾਗੂ ਨਹੀਂ ਕਰਵਾਈਆਂ ਜਾਂਦੀਆਂ ਹਨ ਅਤੇ ਲੋਕਪਾਲ ਦੇ ਹੁਕਮਾਂ ਦੀ ਵੀ ਜ਼ਿਲ੍ਹਾ ਪ੍ਰਸ਼ਾਸਨ ਅਤੇ ਬਲਾਕ ਪ੍ਰਸ਼ਾਸਨ ਨੇ ਕੋਈ ਪਰਵਾਹ ਨਹੀਂ ਕਰਦੇ। ਸੋ ਮਿਹਰਬਾਨੀ ਕਰਕੇ ਸਾਡੇ ਮੰਗ ਪੱਤਰ ਦੀ ਤਜਵੀਜ਼ ਨੂੰ ਸਿਫਾਰਿਸ਼ ਕਰਕੇ ਸਭਾ ਨੂੰ ਸੂਚਨਾ ਦਾ ਹਿੱਤਾਂ ਉਤਾਰਾ ਕੀਤਾ ਜਾਵੇ ਅਤੇ ਸਾਡੀ ਜ਼ਰੂਰੀ ਮੰਗ ਹੈ ਕਿ ਹਰ ਮਹੀਨੇ ਜ਼ਿਲ੍ਹਾ ਹੈੱਡਕੁਆਟਰ ਮੀਟਿੰਗ ਦਾ ਸਮਾਂ ਦਿੱਤਾ ਜਾਵੇ ਕਿ ਮਨਰੇਗਾ ਮਜ਼ਦੂਰਾਂ ਦੀਆਂ ਮੁਸ਼ਕਲਾਂ ਨੂੰ ਅਸੀਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਬੈਠ ਕੇ ਹੱਲ ਕੱਢ ਸਕੀਏ, ਤਾਂ ਜੋ ਧਰਨਾ ਪ੍ਰਦਰਸ਼ਨ ਦੀ ਜ਼ਰੂਰਤ ਹੀ ਨਾ ਪੈ ਸਕੇ। ਇਸੇ ਤਰ੍ਹਾਂ ਹੀ ਜ਼ਿਲ੍ਹਾ ਫਿਰੋਜ਼ਪੁਰ ਦੇ ਸਮੂਹ ਬਲਾਕਾਂ ਵਿੱਚ ਹਰ ਮਹੀਨੇ ਦੀ ਮੀਟਿੰਗ ਤਹਿ ਕੀਤੀਆਂ ਜਾਣ ਕਿ ਮਨਰੇਗਾ ਮਜ਼ਦੂਰਾਂ ਦੀਆਂ ਮੁਸ਼ਕਲਾਂ ਦਾ ਨਿਪਟਾਰਾ ਕਰ ਸਕੀਏ ਅਤੇ ਮਨਰੇਗਾ ਕਾਨੂੰਨ ਪੂਰੀ ਤਰ੍ਹਾਂ ਲਾਗੂ ਕਰਵਾ ਸਕੀਏ, ਮਨਰੇਗਾ ਵਿੱਚ ਆਏ ਸਰਕਾਰੀ ਪੈਸੇ ਦੀ ਦੁਰਵਰਤੋਂ ਨਾ ਹੋ ਸਕੇ ਅਤੇ ਮਜ਼ਦੂਰ ਨੂੰ ਉਸ ਉਸ ਬਣਦਾ ਲਾਭ ਮਿਲ ਸਕੇ। ਜ਼ਰੂਰੀ ਦੱਸਣਯੋਗ ਹੈ ਕਿ ਮਕਾਨ ਦੇ ਟਾਇਲ ਪੱਤੇ ਅਤੇ ਲੈਟਰਿਨ ਬਾਥਰੂਮ, ਕੈਟਲ ਸ਼ੈੱਡ ਅਤੇ ਮਕਾਨ ਟੁੱਟੇ ਦੀ ਮੁਰੰਮਤ ਦਾ ਸਰਵੇ ਚੱਲ ਰਿਹਾ ਹੈ, ਪਰ ਉਹ ਲੋੜਵੰਦ ਵਿਅਕਤੀਆਂ ਨੂੰ ਨਹੀਂ ਮਿਲ ਰਿਹਾ, ਸਗੋਂ ਸਿਫਾਰਸ਼ੀ ਅਤੇ ਘੱਟ ਲੋੜਵੰਦਾਂ ਜੀਓਟੈਗ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਕਰੋੜਾਂ ਰੁਪਏ ਦਾ ਘਪਲਾ ਵੀ ਸਾਹਮਣੇ ਆਇਆ ਸੀ, ਜਿਸ ਸੰਬੰਧੀ ਪੁਲਿਸ ਵੱਲੋਂ ਕਾਰਵਾਈ ਵੀ ਕੀਤੀ ਗਈ ਹੈ। ਗੈਰ ਕਾਨੂੰਨੀ ਵਿਅਕਤੀਆਂ ਦੀ ਮਕਾਨ ਦੀ ਲਾਭਪਾਤਰੀ ਲਿਸਟ ਉੱਪਰ ਪੜਤਾਲ ਕੀਤੀ ਜਾਵੇ ਅਤੇ ਇਸ ਦਾ ਸਮਾਂ ਵਧਾਇਆ ਜਾਵੇ ਅਤੇ ਲੋੜਵੰਦ ਵਿਅਕਤੀ ਦੀ ਜੀਓ ਟੈਗ ਕਰਵਾਉਣ ਸਮੇਂ ਇੱਕ ਕਮੇਟੀ ਗਠਿਤ ਕੀਤੀ ਜਾਵੇ, ਜਿਸ ਵਿੱਚ ਸਰਕਾਰੀ ਨੰਬਰਦਾਰ ਅਤੇ ਸਰਕਾਰੀ ਚੌਕੀਦਾਰ ਅਤੇ ਆਸ਼ਾ ਵਰਕਰ, ਆਂਗਣਵਾੜੀ ਅਤੇ ਮਨਰੇਗਾ ਦਾ ਮੇਟ, ਇਹ ਪੰਜ ਬੰਦਿਆਂ ਦੀ ਕਮੇਟੀ ਨੂੰ ਯਕੀਨੀ ਬਣਾ ਕੇ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ, ਤਾਂ ਜੋ ਇਸ ਕਾਨੂੰਨ ਦੀ ਸਹੀ ਵਰਤੋਂ ਹੋ ਸਕੇ ਅਤੇ ਸਰਕਾਰ ਦੇ ਪੈਸੇ ਦੀ ਬਚਤ ਹੋ ਸਕੇ। ਸਮੂਹ ਪਿੰਡਾਂ ਅਤੇ ਨਗਰ ਪਾਲਿਕਾ ਦੇ ਨਗਰ ਪੰਚਾਇਤਾਂ ਵਿੱਚ ਕਮੇਟੀਆਂ ਬਣਾ ਕੇ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ ਅਤੇ ਲੋੜਵੰਦ ਵਿਅਕਤੀਆਂ ਦੀ ਸੂਚੀ ਲਾ ਕੇ ਮੁਹੱਈਆ ਕਰਵਾਈ ਜਾਵੇ। ਪ੍ਰਧਾਨ, ਲੋਕ ਅਧਿਕਾਰ ਲਹਿਰ, ਸਮੂਹ ਮਜ਼ਦੂਰ ਵੈਲਫੇਅਰ ਸਭਾ ਰਜਿਸਟਰ ਫਿਰੋਜ਼ਪੁਰ। ਜੈ ਭੀਮ, ਜੈ ਭਾਰਤ।
ਆ ਕੁੜੀਆਂ ਕੋਲ ਚੱਲੋ, ਮੀਡੀਆ ਚ ਬੋਲੋ। ਚੱਲ ਵੀ, ਤੂੰ ਆਪਣੇ ਪਿੰਡ ਚ ਦੱਸਣਾ। ਚੱਲ ਹਾਂ। ਹਾਂ ਹਾਂ ਦੋਵੇਂ ਆ ਜੀ। ਚੱਲ ਬਈ ਇੱਥੇ। ਆ ਵੱਡਾ ਮੈਂ ਵੱਡਾ ਮੈਂ ਲੈ ਚੱਲ ਚੱਲ ਗਿਆ ਨਾ। ਉਹ ਇੱਥੇ ਚੱਕ ਕੇ ਲੈ ਗਏ।